ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋਣ ਤੋਂ ਬਾਅਦ ਪੰਜਾਬੀ ਗਾਇਕ ਅਤੇ ਅਦਾਕਾਰ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਫੋਰਟਿਸ ਹਸਪਤਾਲ ਮੋਹਾਲੀ ਵੱਲੋਂ ਜਵੰਦਾ ਦਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਮੁਤਾਬਕ ਰਾਜਵੀਰ ਜਵੰਦਾ ਨੂੰ 27 ਸਤੰਬਰ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਰੈਫਰ ਕੀਤਾ ਗਿਆ। ਦੁਪਹਿਰ 1:45 ਵਜੇ ਉਹਨਾਂ ਨੂੰ ਬਹੁਤ ਹੀ ਗੰਭੀਰ ਹਾਲਤ ਵਿੱਚ ਐਮਰਜੈਂਸੀ ਰੂਮ ਵਿੱਚ ਦਾਖਲ ਕਰਵਾਇਆ ਗਿਆ ਸੀ। ਮਿਲੀ ਜਾਣਕਾਰੀ ਮੁਤਾਬਕ ਰਾਜਵੀਰ ਜਵੰਦਾ ਸਵੇਰੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ ਅਤੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਤਬਦੀਲ ਕਰਨ ਤੋਂ ਪਹਿਲਾਂ ਸਿਵਲ ਹਸਪਤਾਲ ਵਿੱਚ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ, ਜਿੱਥੇ ਪਹੁੰਚਣ ਤੇ ਐਮਰਜੈਂਸੀ ਅਤੇ ਨਿਊਰੋ ਸਰਜਰੀ ਟੀਮਾਂ ਨੇ ਤੁਰੰਤ ਉਹਨਾਂ ਦਾ ਮੁਲਾਂਕਣ ਕੀਤਾ ਤੇ ਵਿਆਪਕ ਜਾਂਚਾਂ ਤੇ ਟੈਸਟ ਕੀਤੇ ਗਏ ਅਤੇ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਐਡਵਾਂਸ ਲਾਈਫ ਸਪੋਰਟ ਤੇ ਰੱਖਿਆ ਗਿਆ। ਉਹ ਇਸ ਸਮੇਂ ਵੈਂਟੀਲੇਟਰ ਸਪੋਰਟ ਤੇ ਹਨ ਅਤੇ ਨਾਜ਼ੁਕ ਹਾਲਤ ਵਿੱਚ ਹਨ। ਉਹਨਾਂ ਦੀ ਨੇੜਿਓਂ ਨਿਗਰਾਨੀ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਮੌਸਮ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਸੂਬੇ ਵਿੱਚੋਂ ਮਾਨਸੂਨ ਦੀ ਵਿਦਾਈ ਤੋਂ ਬਾਅਦ ਮੌਸਮ ਲਗਾਤਾਰ ਖੁਸ਼ਕ ਬਣਿਆ ਹੋਇਆ ਹੈ। ਤੇਜ਼ ਧੁੱਪ ਚੜ੍ਹੀ ਰਹੀ, ਜਿਸ ਕਾਰਨ ਦਿਨ ਦੇ ਸਮੇਂ ਗਰਮੀ ਵਧਣ ਲੱਗ ਪਈ ਹੈ ਤੇ ਸਵੇਰੇ ਦੇ ਤਾਪਮਾਨ ਵਿੱਚ ਵੀ ਵਾਧਾ ਵੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦੇ ਮੁਤਾਬਕ ਮੌਸਮ ਗਰਮ ਹੋਣ ਕਾਰਨ ਵੱਧ ਰਹੇ ਤਾਪਮਾਨ ਤੋਂ ਆਉਣ ਵਾਲੇ ਦਿਨਾਂ ਵਿੱਚ ਰਾਹਤ ਮਿਲ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ 29 ਸਤੰਬਰ ਤੋਂ ਬਾਅਦ ਤਾਪਮਾਨ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਵੇਗਾ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਫਿਲਹਾਲ ਇਸ ਸਮੇਂ ਸੂਬੇ ਵਿੱਚ ਮੀਂਹ ਪੈਣ ਦੀ ਕੋਈ ਵੀ ਆਸ ਨਹੀਂ ਹੈ। ਮੌਸਮ ਸਾਉਣੀ ਦੀਆਂ ਫਸਲਾਂ ਦੀ ਕਟਾਈ ਨੂੰ ਸੌਖਾ ਬਣਾਵੇਗਾ। ਹਾਲਾਂਕਿ ਤਾਪਮਾਨ ਦੇ ਉਤਰਾਅ ਚੜ੍ਹਾਅ ਕਾਰਨ ਕਿਸਾਨਾਂ ਨੂੰ ਸਬਜ਼ੀਆਂ ਤੇ ਹੋਰ ਸੰਵੇਦਨਸ਼ੀਲ ਫਸਲਾਂ ਦੀ ਨਿਗਰਾਨੀ ਕਰਨ ਦੀ ਲੋੜ ਹੋਵੇਗੀ। ਬਜ਼ੁਰਗ ਔਰਤ ਹਰਜੀਤ ਕੌਰ, ਜੋ ਕਿ 33 ਸਾਲਾਂ ਤੋਂ ਵੱਧ ਸਮੇਂ ਤੋਂ ਅਮਰੀਕਾ ਵਿੱਚ ਰਹਿ ਰਹੀ ਸੀ, ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਭਾਰਤ ਵਾਪਸ ਆਉਣ ਤੇ ਉਹਨਾਂ ਆਪਣਾ ਦਰਦ ਬਿਆਨ ਕਰਦਿਆਂ ਦੱਸਿਆ ਕਿ ਕਿਵੇਂ ਉਹਨਾਂ ਨਾਲ ਇੱਕ ਅਪਰਾਧੀ ਵਰਗਾ ਵਿਵਹਾਰ ਕੀਤਾ ਗਿਆ। ਹਰਜੀਤ ਕੌਰ ਨੇ ਕਿਹਾ ਕਿ ਉਹਨਾਂ ਨੂੰ 8 ਸਤੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਬੇਕਰਸਫੀਲਡ ਲਿਜਾਇਆ ਗਿਆ ਸੀ, ਜਿੱਥੇ ਉਹ 8-10 ਦਿਨ ਰਹੀ। ਮੋਹਾਲੀ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਜੀਤ ਕੌਰ ਨੇ ਕਿਹਾ ਕਿ ਫਿਰ ਉਹਨਾਂ ਨੂੰ ਐਰੀਜ਼ੋਨਾ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਦਿੱਲੀ ਭੇਜ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਸਮੇਂ ਦੌਰਾਨ ਉਹਨਾਂ ਨੂੰ ਖਾਣ ਲਈ ਚਿਪਸ ਅਤੇ 2 ਕੁਕੀਜ਼ ਦਿੱਤੀਆਂ ਗਈਆਂ। ਉਹਨਾਂ ਨੂੰ ਕੋਈ ਦਵਾਈ ਜਾਂ ਹੋਰ ਕੁਝ ਵੀ ਨਹੀਂ ਦਿੱਤਾ ਗਿਆ। ਉਹਨਾਂ ਨੂੰ ਹੁਣ ਜੋ ਵੀ ਕਰਨਾ ਹੈ ਉਹਨਾਂ ਦੇ ਬੱਚੇ ਕਰਨਗੇ ਤੇ ਉਹ ਕੁਝ ਵੀ ਨਹੀਂ ਕਰ ਸਕਦੀ। ਹਰਜੀਤ ਕੌਰ ਨੇ ਕਿਹਾ ਕਿ ਗ੍ਰਿਫਤਾਰੀ ਬਾਰੇ ਉਹਨਾਂ ਸੂਚਿਤ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਨੂੰ ਆਪਣੇ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ। ਉਹਨਾਂ ਕਿਹਾ ਕਿ ਉਸ ਦੇ ਪਰਿਵਾਰ ਨੇ ਪੁਲਿਸ ਨੂੰ ਕਿਹਾ ਸੀ ਕਿ ਉਹ ਆਪਣੇ ਆਪ ਭਾਰਤ ਛੱਡ ਦੇਣਗੇ, ਉਸ ਨੂੰ ਇਸ ਤਰੀਕੇ ਨਾਲ ਨਹੀਂ ਭੇਜਿਆ ਜਾਣਾ ਚਾਹੀਦਾ, ਪਰ ਪੁਲਿਸ ਨੇ ਉਹਨਾਂ ਦੀ ਇੱਕ ਵੀ ਨਹੀਂ ਸੁਣੀ। ਹੜ੍ਹਾਂ ਦੇ ਮੁੱਦੇ ਤੇ ਬੁਲਾਏ ਗਏ ਵਿਧਾਨ ਸਭਾ ਇਜਲਾਸ ਦੇ ਪਹਿਲੇ ਦਿਨ ਕਰੀਬ 6 ਘੰਟਿਆਂ ਤੱਕ ਬਹਿਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰ ਵੱਲੋਂ ਲਗਾਏ ਗਏ ਇਲਜ਼ਾਮਾਂ ਦਾ ਜਵਾਬ ਦਿੱਤਾ, ਜਿਸ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਅਤੇ ਰਾਹੁਲ ਗਾਂਧੀ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਤੋਂ ਰੋਕਣਾ ਸ਼ਾਮਲ ਸੀ।
ਇਸ ਤੋਂ ਬਾਅਦ ਸਦਨ ਨੂੰ ਸੋਮਵਾਰ ਸਵੇਰੇ 11 ਵਜੇ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਾਸ਼ਣ ਦੀ ਸ਼ੁਰੂਆਤ ਵਿੱਚ ਵਿਰੋਧੀ ਧਿਰ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਜਿਨ੍ਹਾਂ ਕੋਲ ਇੰਨੀ ਬੁਰੀ ਬੁੱਧੀ ਨਹੀਂ ਹੁੰਦੀ, ਉਹ ਇੰਨੀ ਕੁ ਗੱਲ ਕਰਦੇ ਹਨ। ਉਹਨਾਂ ਕਿਹਾ ਕਿ ਲੋਕ ਆਪਦਾ ਮੁਸ਼ਕਲ ਸਮੇਂ ਵਿੱਚ ਵੀ ਅਵਸਰ ਮੌਕੇ ਲੱਭਦੇ ਹਨ, ਪਰ ਮੈਨੂੰ ਮਾੜਾ ਬੋਲਦੇ ਹਨ।
ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ, ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਆਉਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ। ਅਸੀਂ 29/8 ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਡਾ ਜਿਹੜਾ ਉਹ BML ਜਿਹੜਾ ਉਹਦੇ ਚ 2000 ਕਿਊਸਿਕ ਕਰ ਦਿਓ, ਘਟਾ ਦਿਓ, 8500 ਜਾਂਦਾ ਹੁਣ, 2000 ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਹਾਂ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਉਹਨਾਂ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ 3.75 ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ 5 ਸਾਲ ਕੱਟੇ ਨੇ, ਨਹੀਂ ਤਾਂ 11 ਮਹੀਨੇ, ਕੋਈ 18 ਮਹੀਨੇ, ਕੋਈ 8 ਮਹੀਨੇ, ਕੋਈ 2 ਮਹੀਨੇ, ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ ਹਾਂ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀ ਜਾਂਦੇ ਹੋ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ 'ਚ ਰਹੇ, ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ 3.5 ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ। ਆ ਬੈਠੇ, ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੇ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ, ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ 'ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ। ਅਸੀਂ ਵੀ ਹਾਰੇ ਹੋਏ ਹਾਂ ਲਹਿਰੇ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਲੈ ਲਹਿਰੇ ਗਾਗੇ ਤੋਂ ਯਾਦ ਆ ਗਿਆ। ਮੁੱਖ ਮੰਤਰੀ ਬਣ ਗਏ ਮੈਡਮ ਥੋੜੇ ਜਿਹੇ 3 ਕੁ ਮਹੀਨਿਆਂ ਲਈ, ਲਹਿਰੇ ਗਾਗੇ ਵਾਲੀ ਮੈਡਮ। ਜਦੋਂ ਦੋ ਤਿੰਨ ਬਣ ਗਏ ਸੀ, ਉਦੋਂ ਹਰਚਰਨ ਬਰਾੜ ਜੀ ਬਣ ਗਏ ਸੀ, ਤਾਂ ਥੋੜਾ ਜਿਹਾ ਮੌਕਾ ਮਿਲ ਗਿਆ ਕਿ ਲਹਿਰੇ ਗਾਗੇ ਨੂੰ ਇਹ ਮਿਲ ਗਿਆ ਮੌਕਾ ਕਿ ਇੱਥੋਂ ਦੇ ਮੁੱਖ ਮੰਤਰੀ ਬਣ ਗਏ। ਇੰਜੀਨੀਅਰ ਜਿਹੜੇ ਨੇ, ਘੱਗਰ ਬਾਰੇ ਇੱਕ ਪ੍ਰੋਜੈਕਟ ਲੈ ਕੇ ਗਏ ਜੀ, ਘੱਗਰ ਤੇ ਆਪਾਂ ਡੈਮ ਬਣਾ ਲਈਏ ਤਾਂ ਘੱਗਰ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਹਰ ਸਾਲ ਨਾਲ। ਤੇ ਕਾਂਗਰਸ ਦੀ ਸੋਚ, ਕਾਂਗਰਸ ਦੇ ਮੁੱਖ ਮੰਤਰੀ ਸੀ, ਸੋਚ ਦੇਖੋ, ਉਹ ਕਹਿੰਦੇ ਨਾ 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 ਨਾ, ਇਨਕਾਰ ਕਰਤਾ। ਜੇ ਘੱਗਰ ਤੇ ਡੈਮ ਬਣ ਗਿਆ, ਘੱਗਰ ਕੰਟਰੋਲ ਚ ਆ ਗਿਆ, ਫਿਰ ਡੁੱਬਦੇ ਨਹੀਂ ਪਿੰਡ ਉਹ ਮੂਨਕ ਵਾਲੇ, ਮਕੋੜ ਸਾਹਿਬ, ਇਹ ਸਾਰਾ ਜਿਹੜਾ ਏਰੀਆ ਆਪਣਾ ਟੋਹਾਣਾ, ਮੂਨਕ ਤੋਂ ਸਾਰਾ ਇਧਰਲੇ ਪਾਸੇ ਪਿੰਡ ਸਾਰੇ ਚੌਂਦ ਆਪਣਾ ਜਿਹੜੇ ਘੱਗਰ ਦੇ ਆਲੇ ਦੁਆਲੇ ਪੈਂਦੇ ਆ, ਹੈਨਾ, ਆਹ ਸਾਰੇ ਆਪਣੇ ਪਿੰਡ ਜਿਹੜੇ, ਹਾਂਜੀ। ਉਹ ਕਹਿੰਦੇ ਵੀ ਜੇ ਨਾ ਡੁੱਬੇ ਫਿਰ ਮੇਰੇ ਕੋਲ ਮਿੰਨਤਾਂ ਕੌਣ ਕਰਨ ਆਊ ਵੀ ਬਚਾ ਲਓ ਜੀ। How dare ਯਾਰ, ਕਿ ਤੁਸੀਂ ਮੁੱਦਾ ਖੜਾ ਹੀ ਰੱਖਣਾ ਹੈ। ਜਵਾਬ ਦਿੱਤਾ ਜੀ, ਡੈਮ ਦੀ ਮਨਜ਼ੂਰੀ ਦੇ ਸਕਦੇ ਸੀ, ਫੁੱਲ ਟਾਈਮ ਮੁੱਖ ਮੰਤਰੀ ਸੀਗੇ, ਕੋਈ ਡਿਪਟੀ ਨਹੀਂ ਸੀਗੇ, ਫੁੱਲ ਟਾਈਮ ਸੀਐਮ ਸੀਗੇ। ਤੇ ਘੱਗਰ ਤੇ ਉਹ ਉਹਨਾਂ ਨੇ ਬਣਾ ਲਿਆ ਜੀ, ਉਹਨਾਂ ਨੂੰ ਇਜਾਜ਼ਤ ਦਿੱਤੀ, ਕਸ਼ੱਲਿਆ ਬਣਾ ਲਿਆ। ਕਸ਼ੱਲਿਆ ਕਾਹਦਾ ਡੈਮ ਹੈ ਜੀ? ਡੈਮ ਹੁੰਦਾ ਵੀ ਉਹ 'ਚ ਪਾਣੀ ਭਰ ਲਓ, ਜੇ ਉੱਤੋਂ ਇਨਫਲੋ ਘਟ ਗਿਆ ਹੌਲੀ ਹੌਲੀ ਛੱਡ ਦਿਓ, ਡੈਮ ਹੈ। ਉਹ ਤਾਂ ਸਿੱਧਾ ਹੀ ਛੱਡ ਦਿੰਦੇ ਆ, ਉਹ ਕਾਹਦਾ ਡੈਮ ਹੈ ਜੀ? ਅੱਛਾ, ਘੱਗਰ ਜਿਹੜਾ ਉਹ ਮਕੋੜ ਸਾਹਿਬ ਕੋਲ ਜਾ ਕੇ ਥੋੜਾ ਜਿਹਾ ਤੰਗ ਹੋ ਜਾਂਦਾ, ਫਿਰ ਅੱਗੇ ਜਾ ਕੇ ਜਾਖਲ ਤੱਕ ਲੰਘ ਜਾਂਦਾ ਕਾਂ। ਉਹਨੂੰ ਚੌੜਾ ਕਰਨਾ ਸੀ, ਆਪਣੇ ਵਾਲੇ ਪਾਸੇ ਚੌੜਾ ਕਰਨਾ ਸੀ, ਉਹਨਾਂ ਦੀ ਇਜਾਜ਼ਤ ਲੈਣ ਦੀ। ਹਰਿਆਣੇ ਕੋਲ ਜਾ ਵੜੇ ਜੀ ਕਾਂਗਰਸ ਵਾਲੇ, ਕਹਿੰਦੇ ਐਨਓਸੀ ਦਿਓ ਜੀ, ਅਸੀਂ ਘੱਗਰ ਚੌੜਾ ਕਰਨਾ। ਉਹ ਦੱਬ ਕੇ ਬਹਿ ਗਏ, ਮਾਮਲਾ ਸੁਪਰੀਮ ਕੋਰਟ ਤੱਕ ਚੱਲਿਆ। ਕੀ ਲੋੜ ਸੀ ਜੀ? ਉਹਨਾਂ ਨੇ ਆਪਾਂ ਤੋਂ ਇਜਾਜ਼ਤ ਲਈ ਹਾਂਸੀ ਪਟਾਣੇ ਦੀ? ਉਹਨਾਂ ਨੇ ਆਪਣੇ ਤੋਂ ਇਜਾਜ਼ਤ ਲਈ ਕਸ਼ੱਲਿਆ ਡੈਮ ਬਣਾਉਣ ਦੀ? ਨਹੀਂ ਲਈ। ਐਵੇਂ ਜਾ ਕੇ ਉਹਨੂੰ ਛੇੜਤਾ, ਕਹਿੰਦਾ ਦੇਖੀ ਕਮਲੇ ਅੱਗ ਨਾ ਲਾ ਦੀਂ, ਉਹ ਕਹਿੰਦਾ ਸ਼ੁਕਰ ਆਜ਼ਾਦ ਕਰਾਤੀ। ਉਹਨਾਂ ਨੇ ਦੱਬ ਲਿਆ ਜੀ ਸਾਰਾ ਕੁਝ, ਉਹ ਸੁਪਰੀਮ ਕੋਰਟ ਤੱਕ ਮਾਮਲਾ। ਘੱਗਰ ਹੁਣ ਇਦਾਂ ਹੀ ਹੈ ਉੱਥੋਂ। ਹੁਣ ਸੁਪਰੀਮ ਕੋਰਟ 'ਚ ਜਾ ਕੇ ਲੜਾਂਗੇ ਜੀ, ਅਸੀਂ ਲੜਾਂਗੇ, ਗਏ ਹੋਏ ਆ ਵੀ ਇਜਾਜ਼ਤ ਦਿਓ ਜੀ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਹਵਾਈ ਬਹੁਤ ਕਰਦੇ ਆ, ਪਰ ਆਹ ਰਾਜਸਥਾਨ ਦੀ ਚਿੱਠੀ ਪਈ ਹੈ ਜੀ, ਰਾਜਸਥਾਨ ਨੇ ਕਹਿੰਦੇ ਅਸੀਂ ਨਹੀਂ ਲੈਣਾ। ਆਹ ਰਾਜਸਥਾਨ ਦੀ ਪਈ ਹੈ ਜੀ, ਇਹ ਹੈਗਾ ਜੀ Government of Rajasthan, Office of Chief Engineer, Water Source North, Hanumangarh. ਆ ਚਿੱਠੀ ਉਹਨਾਂ ਦੀ। ਉਹ ਕਹਿੰਦੇ ਪਾਣੀ ਸਾਨੂੰ ਵੀ ਨਹੀਂ ਚਾਹੀਦਾ, ਕਰ ਲਓ ਕੀ ਕਰੋਗੇ ਇਹਨਾਂ ਦਾ। ਡੁੱਬਣ ਵਾਸਤੇ ਪੰਜਾਬ ਰੱਖਿਆ ਜੀ। ਜਦੋਂ ਪਾਣੀ ਦੀ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿੰਦੇ ਸਾਨੂੰ ਦਿਓ, ਸਾਨੂੰ ਦਿਓ, ਇਹ ਤਾਂ ਸਾਡਾ ਪਾਣੀ ਹੈ, ਸਾਡਾ ਪਾਣੀ। ਕੋਰਟ 'ਚ ਜਾਵਾਂਗੇ, ਬੀਬੀਐਮਬੀ ਕੋਲ ਜਾਵਾਂਗੇ, ਫਲਾਨਾ ਜਾਵਾਂਗੇ। ਇਹਨਾਂ ਗੱਲਾਂ ਤੇ ਆਪਾਂ ਡਿਬੇਟ ਕਰਨੀ ਹੈ ਜਨਾਬ। ਕਰੀ ਜਾਂਦੇ ਆ ਇਹ ਆਹ ਕਰਤਾ, ਇਹਨੇ ਉਹ ਕਿਉਂ ਨਹੀਂ ਕੀਤਾ, ਇਹਨੇ ਆਹ ਖੱਡ ਕਿਉਂ ਨਹੀਂ ਖੋਲੀ, ਇਹਨੇ ਆਹ ਫੱਟਾ ਚੱਕਤਾ, ਇਹਨੇ ਉਹ ਨਹੀਂ ਚੱਕਿਆ। ਮਤਲਬ ਮੈਂ ਹੈਰਾਨ ਆ ਕਿ ਜਿਸ ਲੈਵਲ ਦੀ ਮਤਲਬ ਡਿਬੇਟ ਚਲੀ ਗਈ, ਇਸ ਲੈਵਲ ਤੇ ਬੜੇ ਐਕਸਪੀਰੀਅੰਸਡ ਸੀਜ਼ਨਲ ਪੋਲੀਟੀਸ਼ੀਅਨ ਜਿਹੜੇ ਨੇ ਉਹ ਨਹੀਂ ਪੰਜਾਬ ਦਾ ਦਰਦ ਸਮਝ ਰਹੇ। ਇਹੀ ਦੁੱਖ ਹੈ ਕਿ ਦੁੱਖ ਦਾ ਜ਼ਖਮ ਕਿਤੇ ਹੋਰ ਹੈ, ਮੱਲਮ ਕਿਤੇ ਹੋਰ ਲਾਈ ਜਾਂਦੇ ਆ। ਹਰ ਗੱਲ 'ਚ ਵੋਟਾਂ ਨਾ ਗਿਣੋ, ਬਾਅਦ 'ਚ ਵੋਟਾਂ ਬਹੁਤ ਟਾਈਮ ਪਿਆ, ਬੜੀ ਰਾਜਨੀਤੀ ਕਰ ਲਿਓ, ਥੱਕ ਜਾਓਗੇ ਤੁਸੀਂ ਲੋਕਾਂ ਕੋਲ ਜਾਂਦੇ ਜਾਂਦੇ, ਇੰਨਾ ਟਾਈਮ ਪਿਆ। ਪਰ ਘੱਟੋ ਘੱਟ ਇਸ ਟਾਈਮ ਨੂੰ ਤਾਂ ਵੋਟਾਂ ਨਾ ਸਮਝੋ ਨਾ। ਜਿਹੜਾ ਆਉਂਦਾ ਬਸ ਸਾਡੀ ਵਾਰੀ ਆ ਲੈਣ ਦਿਓ, ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ, ਤੀਜਾ ਕਹਿੰਦਾ ਸਾਡੀ ਵਾਰੀ ਆ ਲੈਣ। ਕੋਈ ਟਰੱਕ ਹੈ ਯਾਰ ਇਹ ਪੰਜਾਬ ਵੀ ਹੁਣ ਮੈਂ ਚਲਾਉਂਗਾ ਇਹਨੂੰ ਇੰਨੇ ਕਿਲੋਮੀਟਰ, ਹੁਣ ਮੈਂ ਚਲਾਉਂਗਾ। ਪਹਿਲਾਂ ਵਾਲੇ ਡਰਾਈਵਰਾਂ ਨੂੰ ਅਸੀਂ ਲਾਹ ਕੇ ਦੇਖੋ, ਧੱਕਾ ਦਿੰਦੇ ਇਹਨਾਂ ਨੂੰ, ਦੇਖਿਓ ਹੁੰਦਾ ਕੀ ਹੈ ਇਹਨਾਂ ਨਾਲ। ਕਮਾਲ ਹੈ, ਕੀ ਕੀ ਨੁਕਸਾਨ ਕਰਤਾ ਜਨਾਬ 3.75 ਸਾਲਾਂ 'ਚ।